ਨਿੰਦਿਆ ਜਿਹੜੀ ਹੈ, ਨਿੰਦਿਆ ਹੈ ਕੀ? ਕਿਉਂਕਿ ਕਈ ਵਾਰੀ ਨਾ ਅਸੀਂ ਕੁਕਰਮ ਵੀ ਸਾਰੇ ਕਰੀ ਜਾਂਦੇ ਹਾਂ, ਪਾਪ ਵੀ ਸਾਰੇ ਕਰੀ ਜਾਂਦੇ ਹਾਂ, ਜੀਵਨ ਸਾਡਾ ਜਿਹੜਾ ਹੈ ਬੜਾ ਗਲੀਚ ਹੁੰਦਾ ਹੈ। ਤੇ ਜਦੋਂ ਕੋਈ ਸਾਡੇ ਮਾੜੇ ਕਰਮ ਦੀ ਗੱਲ ਕਰੇ, ਸਾਡੇ ਕੋਈ ਕੁਕਰਮ ਦੀ ਗੱਲ ਕਰੇ, ਸਾਡੇ ਉਸ ਮਾੜੇ ਕੰਮ ਦੀ ਗੱਲ ਕਰੇ, ਤੇ ਅਸੀਂ ਫਿਰ ਵੀ ਕਹਿੰਦੇ ਹਾਂ ਕਿ ਕੋਈ ਗੱਲ ਨਹੀਂ, ਨਿੰਦ ਲੈਣ ਦਿਓ, ਨਿੰਦਿਆ ਜਿਹੜੀ ਉਹ ਚੰਗੀ ਹੁੰਦੀ ਹੈ। ਨਹੀਂ ਪਿਆਰਿਓ, ਜਿਹੜੀ ਨਿੰਦਿਆ ਹੈ, ਨਿੰਦਿਆ ਦੀ ਡੈਫੀਨੇਸ਼ਨ ਕੀ ਹੈ, ਨਿੰਦਿਆ ਦੀ ਪਰਿਭਾਸ਼ਾ ਕੀ ਹੈ, ਨਿੰਦਿਆ ਹੈ ਕੀ? ਮਾੜੇ ਨੂੰ ਮਾੜਾ ਕਹਿਣਾ ਨਿੰਦਿਆ ਨਹੀਂ। ਜੇ ਕੋਈ ਰੋਗੀ ਹੈ, ਉਹਦੇ ਰੋਗ ਦੀ ਗੱਲ ਕਰਾਂਗੇ ਤੇ ਉਹ ਰੋਗ ਦੀ ਗੱਲ ਕੀਤਿਆਂ ਉਹਦਾ ਪਤਾ ਲੱਗੇਗਾ ਇਸ ਰੋਗ ਦਾ ਇਲਾਜ ਕਿੱਥੋਂ ਹੋਣਾ ਹੈ। ਜੇ ਗੱਲ ਕਰਾਂਗੇ ਤੇ ਫਿਰ ਹੀ ਉਹਦੇ ਰੋਗ ਦਾ ਇਲਾਜ ਹੋਵੇਗਾ ਨਾ। ਜੇ ਅਸੀਂ ਕੋਈ ਮਾੜਾ ਕਰਮ ਕਰ ਰਹੇ ਹਾਂ, ਸਾਨੂੰ ਉਹ ਮਾੜੇ ਕਰਮ ਦੇ ਬਾਰੇ ਕੋਈ ਕਹਿ ਕੇ ਸਮਝਾਵੇਗਾ ਤੇ ਫਿਰ ਹੀ ਅਸੀਂ ਮਾੜਾ ਕਰਮ ਛੱਡਾਂਗੇ ਨਾ। ਹੁਣ ਨਿੰਦਿਆ ਕੀ ਹੈ? ਨਿੰਦਿਆ ਉਹ ਹੈ ਕਿ ਜਿਹੜਾ ਬੰਦਾ ਇੱਕ ਨੇਕ ਕਰਮਾਂ ਵਾਲਾ ਹੋਵੇ, ਨੇਕ ਕਰਮ ਕਰ ਰਿਹਾ ਏ, ਦਿਨੇ ਰਾਤ ਉਹਦੀ ਸੇਵਾ ਭਾਵਨਾ ਵਾਲੀ ਜਿਹੜੀ ਹੈ ਐਸੀ ਬਿਰਤੀ ਹੈ, ਦਿਨੇ ਰਾਤ ਉਹ ਕੋਸ਼ਿਸ਼ ਕਰਦਾ ਹੈ ਕਿ ਮੈਂ ਭਲੇ ਕਰਮ ਕਰਾਂ, ਮੈਂ ਚੰਗੇ ਕਰਮ ਕਰਾਂ, ਮੈਂ ਕਿਸੇ ਦਾ ਦਿਲ ਨਾ ਦੁਖਾਵਾਂ, ਭਾਵ ਕਿ ਬੜੇ ਭਲੇ ਕਰਮ ਕਰਦਾ ਹੈ। ਤੇ ਜੇ ਉਹਦੇ ਵੀ ਗੁਣਾਂ ਨੂੰ, ਉਹਦੇ ਚੰਗੇ ਕੰਮਾਂ ਨੂੰ ਵੀ ਅਸੀਂ ਮਾੜੇ ਤਰੀਕੇ ਦੇ ਨਾਲ, ਭਾਵ ਔਗਣ ਦੇ ਤਰੀਕੇ ਦੇ ਨਾਲ ਕਿਸੇ ਅੱਗੇ ਪੇਸ਼ ਕਰੀਏ ਵੀ ਉਹ ਫਲਾਣਾ ਬੰਦਾ ਆਹ ਕੰਮ ਕਰ ਰਿਹਾ ਏ, ਜਦ ਕਿ ਉਹ ਕਰ ਤੇ ਭਾਵੇਂ ਚੰਗਾ ਰਿਹਾ ਏ, ਪਰ ਅਸੀਂ ਉਹਨੂੰ ਪੇਸ਼ ਇਸ ਤਰੀਕੇ ਨਾਲ ਕਰ ਰਹੇ ਹਾਂ ਕਿ ਉਹ ਬੜਾ ਮਾੜਾ ਹੈ। ਨਿੰਦਿਆ ਇਹ ਹੈ, ਮਾੜੇ ਨੂੰ ਮਾੜਾ ਕਹਿਣਾ ਨਿੰਦਿਆ ਨਹੀਂ, ਚੰਗੇ ਨੂੰ ਮਾੜਾ ਕਹਿਣਾ ਨਿੰਦਿਆ ਹੈ।